ਗਿਆ। ਪਿਛਲੇ ਸਾਲ ਮੋਸਟ ਵੈਲਿਊ ਆਫ ਪਲੇਅਰ ਰਿਹਾ ਟੋਰਾਂਟੋ ਦੇ ਕਬੱਡੀ ਕੱਪ ਦਾ। ਉਧਰ ਦੇਖਦੇ ਆ ਵੀ ਟੋਨੀ ਮੁਲਤਾਨੀ ਹੋਣਾਂ ਦੀ, ਢਿੱਲੋਂ ਪੈਟਰੋਲੀਅਮ ਦੀ, ਧਾਰੀ ਡੱਬ ਦਾ ਵੀ ਵੱਡਾ ਰੋਲ ਆ ਨਿਊਯਾਰਕ ਦੇ ਕਿੰਗਾਂ ਦੀ ਟੀਮ ਨੂੰ ਬਣਾਉਣ ਦੇ ਲਈ, ਵੱਡਾ ਰੋਲ ਆ ਮੇਰੇ ਵੀਰੋ।
ਲਓ, ਮਾਣਕੀ ਵਾਲੇ ਗੋਪੀ ਨੇ ਸਿਰੇ ਦਾ ਜੱਫਾ ਲਾਇਆ ਹੈ। ਚਾਚੇ ਇਕਬਾਲ ਕੇ ਉਹ ਗਗਨ ਨਾਗਰਾ ਰੇਡ ਪਾ ਰਿਹਾ ਹੈ, ਪਰ ਮਾਣਕੀ ਪਿੰਡ ਦਾ ਗੋਪੀ ਫੇਰ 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 ਆਹ ਫੇਰ ਮੂਹਰੇ ਖੜ ਕੇ ਰੋਕਣ ਦਾ ਯਤਨ ਕਰ ਰਿਹਾ ਹੈ। ਆਹ kabaddi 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 ਹੋਈ ਪਈ ਹੈ। ਤਾੜੀਆਂ ਜ਼ੋਰਦਾਰ ਵੱਜਣ ਗਿਆ, ਆਹ ਤਾੜੀਆਂ ਜ਼ੋਰਦਾਰ ਵੱਜਣ ਗਿਆ।
ਗੋਪੀ ਕਹਦੇ ਕਲਸੀਆ ਪਿੰਡ ਦਾ, ਨਾਲ ਨਵਜੋਤ ਹੈ, ਨਾਲ ਦੇਖਦੇ ਆ ਵੀ ਉਹ ਦੇਖੋ ਦੇ ਮਨੀ ਮੱਲੀਆ ਵਾਲਾ। ਚਾਰਾਂ ਦੇ ਵਿੱਚੋਂ ਕੌਣ ਟਰਾਈ ਕਰਦਾ, ਕੌਣ ਟਰਾਈ ਕਰਦਾ, ਸਮਾਂ ਦੱਸੇਗਾ, ਸਮਾਂ ਦੱਸੇਗਾ। ਤੇ ਨੰਬਰ ਇਸ ਸਮੇਂ ਕੋਚ ਸਾਹਿਬ ਇਸ਼ਾਰਾ ਕਰ ਰਹੇ ਆ ਵੀ ਨੰਬਰ ਨਿਊਯਾਰਕ ਮੈਟਰੋ ਦੀ ਟੀਮ ਦੇ ਹਿੱਸੇ ਹੈ।
ਆਹ ਗੋਰਾ ਸਰਾਰੀ ਮੰਡ ਵਾਲਾ ਕਿ ਮੋਛਾ ਮਜ਼ਬੂਤ ਟਾਹਲੀ ਤੂਤ ਤੇ ਕਰੀਰ ਦਾ, ਮਾਣ ਬੜਾ ਹੁੰਦਾ ਯਾਰ ਗੁੰਦੇ ਸਰੀਰ ਦਾ, ਕਿ ਕੱਲੇ ਕੱਲੇ ਅੰਗ ਵਿੱਚ ਜ਼ੋਰ ਭਰਿਆ, ਬੜੀ ਮਿਹਨਤ ਨਾਲ ਜੀਤਿਆ, ਤਿਆਰ ਕਰਿਆ। ਆਹ ਮਾਣਕੀ ਬਣਦਾ ਗੋਪੀ ਗੋਪੀ ਗੋਪੀ, ਇਹ ਗੋਪੀ ਆ। ਇਹ ਮੁੰਡਾ ਕਹਿੰਦੇ ਜ਼ਿਲ੍ਹੇ ਲੁਧਿਆਣੇ ਦੇ ਮਾਣਕੀ ਪਿੰਡ ਦਾ ਹੈ, ਸਮਰਾਲੇ ਦੇ ਲਾਗੇ ਪਿੰਡ ਦਾ ਹੈ।
ਪਿੰਡ ਦਾ ਗੋਪੀ ਜਾਂਦਾ ਸੈਕਰਾਮੈਂਟੋ ਦੇ ਜੱਫੇ ਠੋਕੀ।